ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ ਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਹਨਾ। ਤੇ ਆਪਾਂ ਅੱਜ ਬਣਾਉਣ ਲੱਗੇ, ਆਪਣੇ ਕੋਲ ਸੀਗੇ ਵੇਸਟ ਲਿਫਾਫੇ, ਆਹ ਲਿਫਾਫੇ ਪਏ ਸੀ ਆਪਣੇ ਕੋਲ, ਤੇ ਆਪਾਂ ਇਹਨਾਂ ਦਾ ਕੋਈ ਨਾ ਕੋਈ ਚੀਜ਼ ਬਣਾਈਏ। ਮੈਂ ਕਿਹਾ ਜਿਹੜਾ ਘਰੇ ਆਪਣੇ ਕੰਮ ਆ ਸਕੇ। ਹੁਣ ਸਫਾਈਆਂ ਕਰਨੀਆਂ, ਮੈਂ ਤਾਂ ਕੁਛ ਕਰ ਲਈਆਂ, ਕੁਛ ਰਹਿੰਦੀਆਂ ਕਰਨ ਵਾਲੀਆਂ, ਪਰ ਫਿਰ ਵੀ ਮੈਂ ਕਿਹਾ ਚੱਲ ਆਹ ਬਣਾਉਂਦੀ ਝਾੜ ਪੂੰਝ ਲਈ ਆਪਣੀ, ਬਹੁਤ ਵਧੀਆ ਚੀਜ਼ ਇਹਦੀ ਬਣ ਸਕਦੀ ਹੈ। ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਉਹਦੇ ਲਈ ਆਪਾਂ ਲੈਣੇ ਆ ਲਿਫਾਫੇ। ਹਾਂਜੀ, ਇਹਦੇ ਲਈ ਆਪਾਂ ਇਹ ਲਿਫਾਫਾ ਲੈ ਲੈਣਾ ਇੱਕ। ਇਹ ਲਿਫਾਫੇ ਨੂੰ ਹਨਾ ਪਹਿਲਾਂ ਆਪਾਂ ਇੱਥੋਂ ਕੱਟ ਕਰ ਲੈਣਾ, ਆਹ ਚੀਜ਼ ਤੋਂ, ਆਹ ਚੀਜ਼ ਤੋਂ ਕਰ ਲੈਣਾ ਕੱਟ। ਇਸ ਤਰ੍ਹਾਂ ਕੱਟ ਕਰ ਲਿਆ। ਹੁਣ ਆਪਾਂ ਇਹਦੇ ਇੱਧਰ ਸਾਈਡ ਤੋਂ ਵੀ, ਆਹ ਚੀਜ਼ ਤੋਂ ਵੀ ਕੱਟ ਕਰ ਲੈਣਾ। ਹਾਂਜੀ, ਆਪਾਂ ਇੱਧਰਲੀ ਸਾਈਡ ਤੋਂ ਵੀ ਕੱਟ ਦੇਣਾ ਹਨਾ ਇਹਨਾਂ ਨੂੰ। ਇਹ ਆਪਾਂ ਵੇਸਟ, ਇਹ ਆਪਾਂ ਸਾਈਡ ਤੇ ਰੱਖ ਦਾਂਗੇ। ਤੇ ਹੁਣ ਆਪਾਂ ਜਿਹੜਾ ਆਹ ਵਾਲਾ ਏ ਹਨਾ, ਇਹਦੀ ਇਸ ਤਰ੍ਹਾਂ ਆਪਾਂ ਦੋ ਤਿੰਨ ਪਾਰਟ ਕਰ ਦੇਣੇ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਕੱਟ ਲੈਣਾ ਵਿਚਾਲਿਓਂ। ਇੱਕ ਆਹ ਪਾਰਟ ਹੋ ਗਿਆ ਹਨਾ, ਇੱਕ ਆਹ ਪਾਰਟ ਹੋ ਜਾਣਾ ਇਹਦਾ। ਇਸ ਤਰ੍ਹਾਂ ਕੱਟੇ ਗਏ। ਤੇ ਹੁਣ ਆਪਾਂ ਪਤਾ ਕੀ ਕਰਨਾ, ਇਸ ਨੂੰ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰ ਲੈਣਾ ਆਪਾਂ ਇਸ ਨੂੰ। ਇਸ ਤਰ੍ਹਾਂ ਕਰਕੇ ਹਨਾ ਆਪਾਂ ਇਸ ਨੂੰ ਕੈਂਚੀ ਨਾਲ ਕੱਟ ਲਾਉਣੇ ਇੱਥੋਂ, ਇੱਥੋਂ ਲਾਉਣੇ ਇਸ ਤਰ੍ਹਾਂ। ਜਿਸ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ ਤਾਂ ਲਾ ਸਕਦੇ ਹੋ, ਪਰ ਮੈਂ ਤਾਂ ਇੱਦਾਂ ਕੱਟਣੇ ਮੈਨੂੰ ਈਜ਼ੀ ਲੱਗਦੇ ਆ, ਕੱਟਣੇ ਬਹੁਤ ਆ, ਫਿਰ ਇਸ ਤਰ੍ਹਾਂ ਕਰਕੇ ਛੇਤੀ ਕੱਟੇ ਜਾਣਗੇ। ਇਸ ਤਰ੍ਹਾਂ ਆਪਾਂ ਕੱਟ ਲਿਆ। ਇੱਥੋਂ ਆਪਾਂ ਥੋੜ੍ਹਾ ਤਾਂਹ ਤੋਂ ਕੱਟ ਦੇਣਾ ਇਹਨੂੰ, ਇਹਦਾ ਹੀ ਫਿਰ ਬਾਅਦ ਚ ਕੱਟਾਂਗੇ। ਇਸ ਤਰ੍ਹਾਂ ਖੋਲ੍ਹ ਲੈਣਾ, ਦੇਖ ਸਕਦੇ ਹੋ ਤੁਸੀਂ। ਸਾਰੇ ਕੱਟੇ ਗਏ ਆ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਾਰੇ ਕੱਟ ਲੈਣੇ ਆ। ਖੜ੍ਹ ਜਾਓ, ਮੈਂ ਤੁਹਾਨੂੰ ਦਿਖਾਉਂਦੀ ਆ, ਹੱਥ ਨਹੀਂ ਕੰਮ। ਹਾਂਜੀ, ਇਸ ਤਰ੍ਹਾਂ ਆਪਾਂ ਸਾਰੇ ਕੱਟ ਲੈਣੇ ਆ। ਇਹਨੂੰ ਵਿਚਾਲਿਓਂ ਕੱਟ ਦੇਣਾ ਕਿਉਂਕਿ ਬੰਦ ਸੀ ਉਸ ਟਾਈਮ। ਇਸ ਤਰ੍ਹਾਂ ਸਾਰੀਆਂ ਲੜੀਆਂ ਬਣ ਜਾਣੀਆਂ। ਆਪਾਂ ਇਸ ਤਰ੍ਹਾਂ ਸਾਰੇ ਲਿਫਾਫਿਆਂ ਦੇ ਇਹਨਾਂ ਦੇ ਲੈਣੇ ਆ ਕੱਟ।
ਇਹ ਵੀ। ਹਾਂਜੀ, ਇਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਸਾਰੇ ਕੱਟ ਇਦਾਂ ਦੇ ਬਣਾ ਲਏ, ਫੁੱਲ ਜੇ ਲੜੀਆਂ ਜਿਹੀਆਂ ਬਣਾ ਲਈਆਂ ਇਹਨਾਂ ਦੀਆਂ। ਹੁਣ ਆਪਾਂ ਇੱਕ ਲੈਣੀ ਆ ਸੋਟੀ। ਮੈਂ ਇਦਾਂ ਦੀ ਸੋਟੀ ਲਈ ਆ ਵੀ ਮੇਰੇ ਕੋਲ ਦੂਜੀ ਸੋਟੀ ਹੈ ਨਹੀਂ ਸੀਗੀ, ਮੈਂ ਇਦਾਂ ਦੀ ਸੋਟੀ ਲਈ ਆ ਹਨਾ। ਇਹ ਸੋਟੀ ਤੇ ਹਨਾ ਆਪਾਂ ਇਸ ਤਰ੍ਹਾਂ ਕਰਕੇ ਇੱਕ ਲੈਣੀ ਆਪਾਂ ਟੇਪ, ਆਹ ਵਾਲੀ, ਇਹ ਖੋਲ ਲਈਏ।
200 ਸਬਸਕ੍ਰਾਈਬਰ ਹੋ ਗਏ ਆਪਣੇ, ਧੰਨਵਾਦ ਤੁਹਾਡਾ।
ਚੇਪੀ ਨਹੀਂ ਖੁੱਲਦੀ, ਉੱਪਰ ਨਾ ਸਟਿੱਚ ਹੀ ਲੱਗੀ ਹੋਈ ਸੀ। ਹਾਂਜੀ, ਤਾਂ ਖੁੱਲ ਚੱਲੀ ਆ, ਦੇਖੋ ਉਤਰ ਗਈ। ਹਾਂਜੀ, ਆ ਖੁੱਲ ਗਈ। ਤੇ ਹੁਣ ਆਪਾਂ ਇੱਕ ਸੋਟੀ ਲੈ ਲੈਣੀ, ਜਾਂ ਤੁਸੀਂ ਪਾਈਪ ਵੀ ਲੈ ਸਕਦੇ ਹੋ, ਪਰ ਮੈਂ ਸੋਟੀ ਲਈ ਹੈ ਇਸ ਤਰ੍ਹਾਂ ਦੀ। ਇਸ ਦੇ ਉੱਪਰ ਇਸ ਤਰ੍ਹਾਂ ਕਰਕੇ ਇਹਨੂੰ ਗੋਲ ਗੋਲ ਲਪੇਟ ਲੈਣਾ। ਟਾਈਟ ਕਰਕੇ ਗੋਲ ਗੋਲ ਲਪੇਟ ਲੈਣਾ ਇਸ ਤਰ੍ਹਾਂ। ਜਿੱਥੇ ਲੜੀ ਖਤਮ ਹੋ ਗਈ ਹੈ ਨਾ, ਆਪਾਂ ਉੱਥੇ ਨਾ ਟੇਪ ਕਰ ਦੇਣੀ ਆ।
ਡਬਲ।
ਨਹੀਂ, ਇਹ ਵਾਲੀ ਕਰਨੀ ਵਾਈਟ ਹੀ ਪੁੱਤ। ਤੁਸੀਂ ਦੇਖ ਸਕਦੇ ਹੋ ਇਦਾਂ ਟੇਪ ਕਰ ਦੇਣੀ ਆ। ਹਾਂਜੀ, ਇਸ ਤਰ੍ਹਾਂ ਕਰਤੀ। ਹੁਣ ਇਹਦੇ ਉੱਪਰ ਆਪਾਂ ਗਾਂਹ ਵਾਲੀ ਲੜੀ ਲਪੇਟ ਦੇਣੀ ਆ। ਜਿੱਥੋਂ ਖਤਮ ਹੋ ਗਈ ਉੱਥੋਂ ਆਪਾਂ ਗਾਂਹ ਵਾਲੀ ਲੜੀ ਸ਼ੁਰੂ ਕਰ ਦੇਣੀ ਆ। ਇਸ ਤਰ੍ਹਾਂ ਹੀ ਟਾਈਟ ਕਰ ਕਰਕੇ ਆਪਾਂ ਲੜੀ ਕਰਨੀ ਹੈ, ਲਪੇਟਣੀ ਹੈ। ਹਾਂਜੀ, ਇਸ ਤਰ੍ਹਾਂ ਮੈਂ ਸਾਰੇ ਤੇ ਇਦਾਂ ਲਗਾ ਲਿਆ, ਉੱਤੋਂ ਦੀ ਲਾਤੀਆਂ ਚੇਪੀਆਂ। ਇੱਧਰ ਸਾਡੀਆਂ ਬੱਕਰੀਆਂ ਵੀ ਰਿੰਗੀ ਜਾਂਦੀਆਂ।
ਸੋਨੇ ਵਜੇ ਸੌਂਦੀਆਂ ਹੋਣਗੀਆਂ।
ਸੌਂਦੀਆਂ ਹੋਣਗੀਆਂ। ਅਸੀਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਪੇਂਡੂ ਦੇਸੀ ਜਿਹੇ ਘਰ ਆ ਸਾਡੇ, ਤੇ ਪਿੰਡਾਂ ਵਾਲੇ ਹੈਗੇ ਆ, ਤੇ ਸਾਡੇ ਫਿਰ ਪਸ਼ੂ ਵਿੱਚ ਰਿੰਗਦੇ ਐਂ ਦੀਂਹਦੇ ਆ, ਬੋਲਦੇ ਤੁਹਾਨੂੰ ਸੁਣਦੇ ਹੋਣਗੇ। ਇਸ ਤਰ੍ਹਾਂ ਮੈਂ ਡਬਲ ਟੇਪ ਕਰ ਦੇਣੀ ਸਵਾਰ ਕੇ।
ਥੱਲੇ ਕਰੋ ਇੱਥੇ।
ਕਰਦੀ ਪੁੱਤ, ਦਿਓ ਚੇਪੀ ਖੋਲ ਕੇ।
ਚੇਪੀਆਂ ਤਾਂ ਮੈਂ ਕੱਟ ਕੇ ਦਿੱਤੀਆਂ।
ਚੇਪੀਆਂ ਮੈਨੂੰ ਕਰਨ ਨੇ ਕੱਟ ਕੇ ਦਿੱਤੀਆਂ। ਤੇ ਬੜਾ ਹੀ ਸੋਹਣਾ ਵਾ ਜਾਲੇ ਲਾਹੁਣ ਵਾਲਾ, ਕੋਈ ਚੀਜ਼ ਝਾੜਨ ਵਾਲਾ, ਇਸ ਤਰ੍ਹਾਂ ਜਾਲੇ ਲਾਹੁਣ ਵਾਲਾ ਆਪਣਾ ਬਣ ਜਾਏਗਾ। ਆਪਾਂ ਦਿਖਾਉਂਦੇ ਆ, ਲਾ ਕੇ ਦਿਖਾਉਂਦੇ ਆ।
ਲਾ ਕੇ ਵਿਖਾਵਾਂ। ਪਹਿਲਾਂ ਜੈਕ
ਜੇ ਤੁਸੀਂ ਇਸ ਚੀਜ਼ ਨੂੰ ਡੈਕੋਰੇਟ ਕਰਨਾ, ਜੇ ਤੁਹਾਡੇ ਕੋਲ ਪੈਪ ਹੈਗਾ ਠੀਕ, ਡੈਕੋਰੇਟ ਕਰਨਾ ਕਰ ਸਕਦੇ ਹੋ, ਨਹੀਂ ਆ ਸਾਡੇ
ਸਾਨੂੰ ਪੈਪ ਮਿਲਿਆ, ਸਾਡੇ ਕੋਲ ਪਿਆ ਸੀ ਕਬਾੜੀ ਨੇ ਵੇਚਤਾ।
ਹਾਂਜੀ, ਤੇ ਸਾਡੇ ਕੋਲ ਤਾਂ ਬਸ ਆਹ ਸੀਗਾ ਡੰਡਾ, ਅਸੀਂ ਡੰਡੇ ਤੇ ਹੀ ਕੀਤਾ ਘਰ ਦਾ। ਚੀਜ਼ ਝਾੜੀ ਜਾਂਦੀ, ਨਾਲੇ ਕੋਈ ਜਾਲੇ ਜੂੜੇ ਤਾਂ ਹੁੰਦੇ ਲਾਹੇ ਜਾਂਦੇ ਆ। ਆਈਂ ਦੇ ਦਿਓ ਪੁੱਤ, ਆਈਂ ਫੜਾ ਦਿਓ। ਇਸ ਚੀਜ਼ ਨੂੰ ਬਸ ਸਵਾਰ ਕੇ ਇੱਥੋਂ ਬੰਦ ਕਰ ਦੇਣਾ ਇਸ ਤਰ੍ਹਾਂ ਕਰਕੇ ਸਵਾਰ ਕੇ।
ਇਸ ਤਰ੍ਹਾਂ ਕਰਕੇ ਕਰ ਦੇਣਾ ਬੰਦ।
ਥੱਲੇ ਲੈ ਕੇ ਜਾਓ।
ਨਹੀਂ, ਬਸ ਹੋ ਗਈ ਪੁੱਤ, ਹੋ ਗਈ ਥੱਲੇ ਤੱਕ। ਆ ਦੇਖੋ, ਇਹ ਫਿਰ ਨਾ ਇੱਥੋਂ ਖਿਸਕਦਾ ਨਹੀਂ, ਬਸ ਚੇਪੀ ਲੱਗੀ ਹੈ। ਜਦੋਂ ਆਪਾਂ ਇੱਕ ਰੋਲ ਬੰਦ ਕਰਤਾ, ਉੱਥੇ ਆਪਾਂ ਚੇਪੀ ਲਾ ਕੇ ਉਹਨੂੰ ਬੰਦ ਕਰ ਦੇਣਾ ਸਵਾਰ ਕੇ। ਇਸ ਤਰ੍ਹਾਂ ਆਪਣਾ ਕਿੰਨਾ ਸੋਹਣਾ ਝਾੜੂ ਬਣ ਗਿਆ, ਤੁਸੀਂ ਦੇਖ ਸਕਦੇ ਹੋ। ਥੱਲੇ ਥੋੜ੍ਹੀਆਂ ਲੰਮੀਆਂ ਲਾਈਆਂ ਤਾਂ ਆਪਾਂ ਛੋਟੀਆਂ ਲਏ ਤਾਂ ਜੋ ਐਂ ਸਾਫ਼ ਹੋ ਸਕੇ, ਥੱਲੇ ਨੂੰ ਇੱਦਾਂ ਇੱਦਾਂ ਝਾੜ ਸਕੇ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਆ। ਦੇਖੋ, ਇਸ ਤਰ੍ਹਾਂ ਆਪਣਾ ਝਾੜੂ ਵੀ ਬਣ ਗਿਆ। ਕੋਈ ਚੀਜ਼ ਇਕੱਠੀ ਕਰਨੀ ਹੋਵੇ, ਮੈਂ ਦੇਖੋ ਮੰਜੇ ਤੇ ਇਕੱਠੀ ਕੀਤੀ ਹੈ, ਬਰੀਕ ਬਰੀਕ ਚੀਜ਼ ਵੀ ਇਕੱਠੀ ਹੋ ਜਾਂਦੀ ਹੈ ਇਹਦੇ ਨਾਲ। ਦੇਖੋ ਤੁਸੀਂ ਕਿੰਨਾ ਵਧੀਆ ਬਣਿਆ ਹਨਾ। ਤੇ ਕੋਈ ਚੀਜ਼ ਸਾਫ਼ ਕਰਨੀ, ਜਾਲੇ ਲਾਹੁਣੇ ਆਪਾਂ ਇਸ ਤਰ੍ਹਾਂ ਸਾਫ਼ ਕਰਨੀ ਆ ਕੰਧਾਂ ਕੁੰਧਾਂ।
ਹਾਂ, ਸਾਫ਼ ਹੋ ਜਾਣਗੇ।
ਆਹ ਦੇਖੋ ਜੀ, ਜਾਲਾ ਲੱਗਿਆ।
ਤੇ ਆ ਗਿਆ ਸਾਡਾ ਮਾਸਟਰ।
ਤੇ ਜਿੱਥੇ ਕਿਤੇ ਮਰਜ਼ੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਸਾਡਾ ਜੈਕ ਆ ਗਿਆ। ਜੇ ਤੁਸੀਂ ਜੈਕ ਦੇ ਕੁੱਟ ਕਰਨੀ, ਤੁਸੀਂ ਕੁੱਟ ਫੇਰ ਸਕਦੇ ਹੋ। ਜੇ ਤੁਹਾਨੂੰ ਅੱਜ ਦੀ ਵੀਡੀਓ ਸੇ ਇੰਨਾ ਸੋਹਣਾ ਲਿਫਾਫਿਆਂ ਦਾ ਹਨਾ ਬਣਾਇਆ ਝਾੜੂ ਜਿਹਾ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। ਹਾਂਜੀ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਪਿਆਰ ਦਿੰਦੇ ਹੋ, ਕਮੈਂਟ ਕਰਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ 200 ਸਬਸਕ੍ਰਾਈਬਰ ਕੰਪਲੀਟ ਹੋ ਗਏ ਆ ਤੇ
ਹੁਣ ਜਲਦੀ ਜਲਦੀ 300 ਕਰ ਦਿਓ, 22 ਦਿਨ ਧਮਾਕਾ ਰੈਡੀ ਪਿਆ 22 ਤਰੀਕ ਨੂੰ।
ਤੇ ਹਨਾ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਨਾਲ। Bye bye.